ਲਓ ਜੀ, ਆ ਪਾਰ ਦਾ ਕਬੂਤਰ ਆ, ਇਹਦਾ ਬੱਚਾ ਜੀ। ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, BORDER VLOG ਸਾਰੇ ਭਰਾਵਾਂ ਦਾ ਸਵਾਗਤ ਕਰਦੇ। ਉਮੀਦ ਹੈ ਜੀ ਆਪਣੇ ਸਾਰੇ ਭਰਾ ਠੀਕ ਠਾਕ ਹੋਣਗੇ। ਲਓ ਜੀ, ਅੱਜ ਪਾਰ ਦਾ ਜਿਹੜਾ ਜੋੜਾ ਆਪਾਂ ਲਾਇਆ ਸੀ, ਇੱਕ ਉਸਤਾਦ ਮਿੱਠੂ ਲਾਲੀ ਵਾਲੀ ਬਰੀਡ ਦੇ ਵਿੱਚੋਂ ਨਾ ਹੈਗੀ ਕਬੂਤਰੀ, ਤੇ ਆਹ ਜਿਹੜਾ ਨਰ ਪਾਰ ਦਾ ਵਾ, ਤੇ ਆਪਣੇ ਵੀਰ ਆ ਜੀ, ਉਹਨਾਂ ਨੇ ਆਪਣੇ ਕੋਲ ਲਿਆ ਸੀ। ਤੇ ਜਿਹੜਾ ਇਹਦਾ ਵਾ ਮੱਕੀ ਆਂਡੇ ਆਪਾਂ ਕਢਾਏ ਇਸ ਕਬੂਤਰ ਤੋਂ, ਕਬੂਤਰੀ ਲਾ ਕੇ ਇਹਦੇ ਜਿਹੜੇ ਆ ਬੱਚਾ ਵੱਡਾ ਹੋ ਗਿਆ। ਇਹਦਾ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ ਜੀ, ਤੇ ਨਾਲ ਬੱਚੇ ਦਾ ਵੀ ਸ਼ੌਂਕ ਕਰਾਉਂਦੇ ਆ ਕਿ ਕਿਹੜੀ ਵਜ੍ਹਾ ਨਾਲ ਆਪਾਂ ਜਿਹੜਾ ਵਾ ਵੀ ਇਹਦਾ। ਆ ਲਓ ਜੀ ਕਬੂਤਰ, ਕਬੂਤਰ ਦੋਸਤੋ ਪਾਰ ਦਾ ਵਾ, ਠੀਕ ਹੈ ਜੀ। ਤੇ ਇਹਦੇ ਜਿਹੜੇ ਵਾ ਰਿੰਗ ਸ਼ਿੰਗ ਦੇਖ ਲਓ ਜੀ, ਮੁਕੰਮਲ ਹੈ। ਇਹਦੀ ਬਹੁਤ ਵਧੀਆ ਉਡਾਰ ਰਹੀ ਆ, ਤੇ ਆਪਣੇ ਜਿਸ ਵੀਰ ਨੇ ਲਿਆ ਆਪਣੇ ਕੋਲ, ਉਹਨੇ ਕਨਫਰਮ ਕੀਤਾ ਵਾ, ਠੀਕ ਹੈ ਜੀ। ਤੇ ਇਹ ਤੋਂ ਬਾਅਦ ਜੀ ਤੁਹਾਨੂੰ ਇੱਕ ਜਿਹੜੀ ਖਾਸ ਚੀਜ਼ ਹੈ ਇਹਦੀ, ਉਹ ਦਿਖਾਉਂਦੇ ਆ, ਠੀਕ ਹੈ ਜੀ। ਲਓ ਵੀਰ ਜੀ, ਆਹ ਇਹਦਾ ਪਰ ਵੇਖੋ ਜੀ। ਇਹ ਜਿਵੇਂ ਕਿ ਪਤਾ ਹੀ ਸਾਰੇ ਭਰਾਵਾਂ ਨੂੰ, ਫਿਰੋਜ਼ਪੁਰੀਆਂ ਜੋ ਕਬੂਤਰ ਹੈਗਾ ਵਾ, ਠੀਕ ਹੈ ਜੀ। ਤੇ ਲਓ ਜੀ, ਇੱਕ ਪੱਤਾ ਇਹਦੀ ਦੁਮ ਆ, ਬੈਲੈਂਸ ਬਹੁਤ ਵਧੀਆ ਵਾ, ਝਾੜੇ ਪਿਆ ਬਾਕੀ ਕਬੂਤਰ ਆ। ਆਹ ਦੋਸਤੋ ਪਾਰ ਦਾ ਕਬੂਤਰ ਆ, ਠੀਕ ਹੈ। ਇਹ ਬਸ ਓਨਲੀ ਸ਼ੌਂਕ ਹੀ ਹੈ ਜੀ। ਤੇ ਆਹ ਜਿਹੜੇ ਇਹਦੇ ਨਾ ਖਾਸੀਅਤ ਇਹਦੀ ਵੱਡੀ ਆ ਵਾ, ਠੀਕ ਹੈ। ਆਹ ਜਿਹੜੇ ਇਹਦੇ ਲੂਈ ਸੀਗੇ, ਠੀਕ ਹੈ ਜੀ। ਤੇ ਆਪਾਂ ਸੋਚਿਆ ਵੀ ਇਹ ਜਿਹੜੇ ਆ ਪਿੱਪਲਾਂ ਵਾਲੀ ਜਿਹੜੀ ਬਰੀਡ ਆ, ਉਹਦੇ ਵਿੱਚੋਂ ਹੀ ਇਹ ਜਿਹੜਾ ਕਬੂਤਰ ਆ। ਆਹ ਦੇਖੋ ਜੀ, ਕਿੰਨੀ ਕਿੰਨੀ ਇਹਦੇ ਲੂਈ ਆ, ਠੀਕ ਹੈ ਜੀ। ਤੇ ਪੂਰਾ ਦੇਸੀ ਜਿਹੜਾ ਕਬੂਤਰ ਆ। ਤੇ ਇਹ ਨੰਬਰ ਤੁਹਾਨੂੰ ਵੈਸੇ ਥੋੜ੍ਹਾ ਬਹੁਤਾ ਦਿਖਾ ਦਿੰਦੇ ਆ। ਆਹ ਦੇਖ ਲਓ ਜੀ, ਆਹ ਪਾਰ ਦਾ ਹੀ ਨੰਬਰ ਇਹਨੂੰ ਪਿਆ ਵਾ। ਤੇ ਆਹ ਕਬੂਤਰ ਹੈਗਾ ਵਾ, ਤੇ ਸੇਲ ਨਹੀਂ ਜੇ ਮੇਰੇ ਵੀਰ ਜੀ ਹੈਗਾ, ਫਿਰੋਜ਼ਪੁਰੀ ਕਬੂਤਰ ਹੈਗਾ ਜੀ ਵੀਰ ਜੀ, ਠੀਕ ਹੈ ਜੀ। ਇਹਦੇ ਨਾਲ ਜਿਹੜੀ ਆਪਾਂ ਫੀਮੇਲ ਲਾਈ ਆ, ਆਪਾਂ ਤੁਹਾਨੂੰ ਉਹਦਾ ਸ਼ੌਂਕ ਕਰਾਉਂਦੇ, ਤੇ ਇਹਦੇ ਦੇ ਜਿਹੜਾ ਆਪਾਂ ਨਾ ਆਂਡੇ ਲਏ ਆ ਉਹਦੇ ਨਾਲ। ਲਓ ਜੀ, ਆ ਜੇ ਉਸਤਾਦ ਮਿੱਠੂ ਲਾਲੀ ਵਾਲੀ ਬਰੀਡ ਦੇ ਵਿੱਚੋਂ ਫੀਮੇਲ ਹੈਗੀ ਆ, ਪਿੱਪਲਾਂ ਵਾਲੀ ਜਿਹੜੀ ਬਰੀਡ ਉਹਨਾਂ ਦੀ, ਕਿਉਂਕਿ ਆਪਾਂ ਨੂੰ ਮੈਂ ਤਿੰਨ ਚਾਰ ਪੱਠੀਆਂ ਲਿਆਂਦੀਆਂ ਵਾ। ਜਿਹੜਾ ਇਹਦਾ ਆਪਾਂ ਰਿਜ਼ਲਟ ਲਿਆ, ਬਹੁਤ ਹੀ ਵਧੀਆ ਜਿਹੜਾ ਇਹਦਾ ਰਿਜ਼ਲਟ ਆਇਆ ਜੀ ਆਪਣੇ ਕੋਲ, ਉੱਡੀ ਬਹੁਤ ਵਧੀਆ ਆਪਣੇ ਕੋਲ। ਤੇ ਹੁਣ ਆਪਾਂ ਫੇਰ ਅੱਸੂ ਲਈ ਇਹਦੀ ਪਰ ਪਟਾਈ ਦਿੱਤੀ ਆ। ਇਹ ਐਵੇਂ ਆਪਾਂ ਨਾ ਜੋੜਾ ਲਾ ਕੇ ਤੇ ਸੋਚਿਆ ਵੀ ਚਲੋ ਆਪਣੇ ਕੋਲ ਇੱਕੋ ਨਸਲ ਬਣ ਜੂਗੀ, ਤੇ ਆਪਾਂ ਜਿਹੜਾ ਵਾ ਇਹਦੇ ਮੱਕੀ ਦਾ ਬੱਚਾ ਫਿਰ ਕਢਾਇਆ, ਆਂਡੇ ਇਹਦੇ ਕੋਲ ਲਏ ਸੀ ਜੇ। ਤੇ ਇਹਦੀ ਦੁਮ ਦਾ ਸ਼ੌਂਕ ਕਰਾ ਦਿਓ। ਲਓ ਜੀ, ਆਹ ਇੱਕ ਪੱਤਾ ਇਹਦੀ ਦੁਮ ਜੇ, ਪਰ ਦਾ ਸ਼ੌਂਕ ਚੰਗੀ ਤਰ੍ਹਾਂ ਕਰਾ ਦੇ ਭਰਾਵਾਂ। ਲਓ ਜੀ, ਆਹ ਪਰ ਜੇ, ਠੀਕ ਹੈ ਜੀ। ਜ਼ਰੂਰ ਦੱਸਣਾ ਮੇਰੇ ਭਰਾਵਾਂ ਨੇ ਵੀ ਜਿਹੜੀ ਆ ਮਾਦੀ ਤੁਹਾਨੂੰ ਕਿਵੇਂ ਲੱਗਦੀ ਪਈ ਆ। ਤੇ ਸੇਮ ਹੀ ਇਹਦੇ ਜਿਹੜੀ ਉਹ ਵੀ ਇਹਦੇ ਵੀ ਰੂਈ ਉੱਦਾਂ ਹੀ ਆ ਸੇਮ, ਜਿਹੜਾ ਆਪਾਂ ਪਿੱਪਲਾਂ ਵਾਲੀ ਨਸਲ 'ਚੋਂ ਕਹਿੰਦੇ ਪਏ ਆ, ਤੇ ਉਹ ਚੀਜ਼ ਆ ਵੇਖੋ, ਠੀਕ ਹੈ ਜੀ, ਉਹ ਚੀਜ਼ ਹੈਗੀ ਜੀ। ਤੇ ਆਪਣੇ ਜਿਹੜੇ ਚਾਹਣ ਵਾਲੇ ਸਾਰੇ ਭਰਾਵਾਂ ਦਾ ਧੰਨਵਾਦ ਹੈ ਜੀ। ਸੰਜੀਵ ਚੌਹਾਨ ਜੀ, ਹੁੰਦਲ ਸਾਹਿਬ ਜੀ, ਅੰਮ੍ਰਿਤਪਾਲ ਸਿੰਘ ਜੀ ਮਜੀਠੇ ਤੋਂ, ਜਤਿੰਦਰ ਭਾਜੀ, ਸੰਧੂ ਸਾਹਿਬ ਜੀ, ਮਲਕੀਤ ਰੰਧਾਵਾ ਸਾਹਿਬ ਜੀ, ਆਪਣੇ ਜਿੰਨੇ ਵੀ ਸਪੋਰਟਰ ਭਰਾ, ਸਾਰੇ ਭਰਾਵਾਂ ਦਾ ਧੰਨਵਾਦ ਹੈ ਜੀ। ਡਾਕਟਰ ਬਿਕਰਮਜੀਤ ਸਿੰਘ ਜੀ, ਉਸਤਾਦ ਕੱਲੂ ਮਾਲ ਜੀ, ਤੇ ਲਓ ਜੀ, ਇਸ ਤੋਂ ਬਾਅਦ ਜਿਹੜਾ ਇਹਨਾਂ ਦਾ ਬੱਚਾ ਆਇਆ ਵਾ, ਉਹਦਾ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ। ਤੇ ਨਾਲੇ ਜਿਹੜੇ ਆਪਣੇ ਭਰਾ ਵਾ, ਸਾਰੇ ਸਪੋਰਟਰ, ਸਾਰੇ ਭਰਾਵਾਂ ਦਾ ਧੰਨਵਾਦ ਆ ਜੀ। ਆਪਣੇ ਲਵ ਬੂਟਰ ਸਾਹਿਬ ਜੀ ਆ, ਜੱਸ ਸਮਰਾ ਜੀ, ਉਹਨਾਂ ਦਾ ਵੀ ਧੰਨਵਾਦ ਆ ਜੀ। ਲਵ ਵੀਰ ਆ ਜੀ, ਉਹਦਾ ਧੰਨਵਾਦ। ਜਤਿੰਦਰ ਭਾਜੀ, ਉਹਨਾਂ ਦਾ ਵੀ ਧੰਨਵਾਦ ਆ ਜੀ। ਜੋਤ ਭਾਜੀ ਆਪਣੇ, ਉਹਨਾਂ ਦਾ ਵੀ ਧੰਨਵਾਦ। ਤੇ ਲਓ ਜੀ, ਆਹ ਤੁਹਾਨੂੰ ਇੱਕ ਪੇਅਰ ਆ ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਬੱਚਾ। ਲਓ ਵੀਰ ਜੀ, ਆਹ ਜੀ ਇਹਨੇ ਜਿਹੜਾ ਬੱਚਾ ਅਸਲ 'ਚ ਜਿਹੜਾ ਦਿਖਾਉਣ ਦਾ ਮਕਸਦ ਆ ਵੀ ਆਹ ਬੱਚਾ ਇਹਨਾਂ ਦਾ ਆਇਆ ਜੀ। ਠੀਕ ਹੈ ਜੀ, ਆਹ ਦੇਖੋ ਜੀ, ਪੂਰਾ ਪਿਓ ਵਰਗੀ ਅੱਖ ਆ ਤੇ ਪਿਓ ਵਰਗਾ ਹੀ ਚਿਹਰਾ ਮੋਹਰਾ ਵਾ। ਠੀਕ ਹੈ ਜੀ, ਤੇ ਬਹੁਤ ਹੀ ਵਧੀਆ ਜਿਹੜਾ ਵਾ ਬੱਚਾ ਇਹਨਾਂ ਦਾ ਆਇਆ ਵਾ। ਤੇ ਆਹ ਦੇਖੋ ਇਹਦੇ ਪਰ, ਆਹ ਦੇਖੋ ਜੀ ਇਹਦਾ ਪਰ, ਪਰ ਮਾਂ ਵਾਂਗੂ ਲੰਥੀ ਲੱਗਾ ਇਹਨੂੰ। ਤੇ ਇਹ ਮਿੱਠੂ ਲਾਲੀ ਜਿਹੜੀ ਬਰੀਡ ਚੋਂ ਆਪਾਂ ਨੂੰ ਤੇ ਚਲੋ ਕਬੂਤਰ ਤਾਂ ਨਹੀਂ, ਮਾਦੀ ਬਿਲਕੁਲ ਉਹੀ ਚੀਜ਼ ਆ। ਹੋਰ ਵੀ ਆਪਾਂ ਪੱਠੀਆਂ ਲਿਆਂਦੀਆਂ ਵਾ। ਤੇ ਆ ਲਓ ਲਓ ਜੀ, ਪੂਛ ਵੀ ਇਹਨੇ ਮਾਰ ਗਈ ਪੂਰੀ ਬਣਾਈ ਆ। ਲਓ ਜੀ, ਦੂਜੇ ਪਰ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਜੀ। ਅਜੇ ਜ਼ੀਰੋ ਕਲੀ ਦਾ ਹੀ ਆ, ਬਾਕੀ ਕਲੀਆਂ ਵੀ ਨਹੀਂ ਇਹਨੇ ਝਾੜੀਆਂ। ਪਲਾਇਆ ਆਪਾਂ ਦੋਸਤੋ ਹੋਰ ਕਿਸੇ ਕੋਲੋਂ ਆ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਤੁਹਾਨੂੰ ਪੰਜਿਆਂ ਦਾ ਸ਼ੌਂਕ ਕਰਾਉਂਦੇ। ਪੰਜੇ ਵੇਖੋ ਇਹਦੇ, ਪੰਜੇ ਸੇਮ ਹੀ ਜਿੱਦਾਂ ਇਹਨਾਂ ਦੇ ਆਏ ਆ ਵੀ ਮਾਂ ਪਿਓ ਦੇ ਸੇਮ ਹੀ ਉੱਦਾਂ ਦੇ ਇਹਨੇ ਪੰਜੇ ਬਣਾਏ ਆ। ਆਹ ਦੇਖੋ ਜੀ। ਤੇ ਮੈਂ ਭਰਾਵਾਂ ਨੂੰ ਦਿਖਾਉਣ ਦਾ ਮਕਸਦ ਇਹ ਆ ਵੀ ਜਿਹੜੀ ਨਸਲ ਹੁੰਦੀ ਆ ਨਾ, ਨਸਲ ਨਸਲ ਹੀ ਰਹਿੰਦੀ ਆ ਗਾਂਹ। ਤੇ ਗਾਂਹ ਉਹਨੇ ਆਪਣੇ ਬੱਚਿਆਂ 'ਚ ਵੀ ਜਿਹੜਾ ਇਹ ਅਜੇ ਇੱਕ ਹੀ ਕਢਾਇਆ ਆਪਾਂ, ਤੇ ਗਾਂਹ ਆਪਣੇ ਬੱਚਿਆਂ 'ਚ ਵੀ ਉਹਨੇ ਜਿਹੜਾ ਦਿੱਤਾ ਵਾ। ਤੇ ਗਾਂਹ ਅੰਡੇ ਉਤਾਰਦੀ ਆ ਤੇ ਆਪਾਂ ਫੇਰ ਇਹਨਾਂ ਦੇ ਪਲਾਵਾਂਗੇ। ਤੇ ਜਿਹੜੇ ਰਿੰਗ ਸ਼ਿੰਗ ਦੋਸਤੋ, ਇਹ ਜ਼ੀਰੋ ਕਲੀ ਦਾ, ਬਿਲਕੁਲ ਹੀ ਜ਼ੀਰੋ ਦਾ, ਇਹ ਚੂੰ ਚੂੰ ਕਰਦਾ ਏ। ਤੇ ਰਿੰਗ ਸ਼ਿੰਗ ਪੂਰੇ ਮੁਕੰਮਲ ਆ। ਆ ਲਓ ਜੀ, ਰਿੰਗ ਸ਼ਿੰਗ ਬਿਲਕੁਲ ਮੁਕੰਮਲ। ਮੈਂ ਚਲੋ ਭਰਾਵਾਂ ਨੂੰ ਫਿਰ ਵੀ ਸ਼ੌਂਕ ਕਰਾਉਂਦੇ ਆ। ਤੇ ਅੱਖ ਇਹਨਾਂ ਦੀ ਹੁਣੇ ਸਾਫ਼ ਹੀ ਆ ਬਿਲਕੁਲ, ਠੀਕ ਹੈ, ਕੋਈ ਬੱਚਿਆਂ ਵਾਲੀ ਅੱਖ ਨਹੀਂ ਆ। ਫੇਰ ਤੁਹਾਨੂੰ ਦਿਖਾ ਦਿੰਦੇ ਵੀ ਜ਼ੀਰੋ ਪਰ ਦਾ ਏ ਮੇਰੇ ਵੀਰ ਜੀ। ਤੇ ਆਪਣੇ ਜਿਹੜੇ ਚਾਹਣ ਵਾਲੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਹਨੀਤ ਰੰਧਾਵਾ ਸਾਹਿਬ ਜੀ, ਜੋਬਨ ਅੰਬਰਸਰੀਆ ਜੀ, ਜਿੰਨੇ ਵੀ ਚਾਹਣ ਵਾਲੇ ਜੀ, ਪੱਪੂ ਡਰਾਈਵਰ ਸਾਹਿਬ ਜੀ, ਅਜਨਾਲੇ ਦੇ ਆਪਣੇ ਵੀਰ ਆ, ਗੁਰਦਾਸਪੁਰ ਤੋਂ ਆ ਜੀ, ਗੁਰਦਾਸ ਨੰਗਲ ਤੋਂ ਜਿਹੜੇ ਆਪਣੇ ਵੀਰ ਆ, ਉਹਨਾਂ ਦਾ ਵੀ ਧੰਨਵਾਦ ਆ ਜੀ। ਸੋ ਸਾਰੇ ਜਣੇ ਬਹੁਤ ਜ਼ਿਆਦਾ ਤੁਸੀਂ ਪਿਆਰ ਦਿੰਦੇ ਜੇ। ਲਓ ਜੀ, ਇਹਨਾਂ ਸਾਰਿਆਂ ਤੁਹਾਨੂੰ ਛੱਡ ਕੇ ਸ਼ੌਂਕ ਕਰਾਉਂਦੇ ਆ। ਲਓ ਜੀ, ਆ ਜੀ, ਆਹ ਪਿਓ ਆ, ਆਹ ਪੁੱਤ ਆ, ਠੀਕ ਹੈ, ਤੇ ਆਹ ਮਾਂ ਵਾ। ਮਾਂ ਦੇ ਵੀ ਵੇਖੋ ਜੱਤ ਸੇਮ ਹੀ ਆ, ਪੁੱਤ ਦੇ ਵੀ ਹੈਗੀ ਤੇ ਪਿਓ ਦੇ ਵੀ ਹੈਗੀ ਆ। ਲਓ ਜੀ, ਆਹ ਜਿਹੜਾ ਇੱਕ ਜੋੜਾ ਵਾ, ਠੀਕ ਹੈ, ਜਿਹਦਾ ਆਪਾਂ ਤੁਹਾਨੂੰ ਸ਼ੌਂਕ ਕਰਾਇਆ। ਉਮੀਦ ਹੈ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ। ਲਾਈਕ ਸ਼ੇਅਰ ਲਾਜ਼ਮੀ ਕਰਨਾ ਵਾ। ਚਿਹਰਾ ਮੋਹਰਾ ਬਿਲਕੁਲ ਜਿਹੜਾ ਪਿਓ ਤੇ ਇਹਨੇ ਖੜਿਆ ਵਾ। ਤੇ ਕਬੂਤਰੀ ਆਪਣੀ ਵੇਖ ਲਓ ਜੀ, ਮਿੱਠੂ ਲਾਲੀ ਬਰੀਡ 'ਚ ਹੈਗੀ ਆ। ਮਿਲਦੇ ਤਾਂ ਨੈਕਸਟ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।